ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਬੀਜਦੇ ਹਾਂ ਜੀ ਗਾਜਰਾਂ। ਥੋੜ੍ਹੀ ਜਿਹੀ ਜਗ੍ਹਾ ਵਿਹਲੀ ਹੋਈ ਹੈ। ਇੱਧਰ ਖੜ੍ਹੀਆਂ ਜੀ ਮਿਰਚਾਂ। ਗਾਜਰਾਂ ਦਾ ਬੀਜ ਬੀਜਦੇ ਹਾਂ ਜੀ ਅੱਜ। ਆਹ ਵੈਰਾਈਟੀ ਹੈ ਜੀ, ਆਹ ਸੀਡ ਹੈ ਜੀ ਇਹ। ਇੰਨਾ ਕੁ ਥਾਂ ਵਿਹਲਾ ਹੋਇਆ ਜੀ, ਗਾਜਰਾਂ ਦਾ ਬੀਜ ਬੀਜਦੇ ਹਾਂ ਜੀ। ਝੋਨਾ ਵੀ ਪੱਕ ਗਿਆ ਜੀ ਇੱਧਰਲੀ ਸਾਈਡ। ਬਾਕੀ ਜਗ੍ਹਾ ਝੋਨਾ ਵੱਢੇ ਤੋਂ ਦੂਜੀ ਸਬਜ਼ੀ ਲਾਵਾਂਗੇ ਜੀ। ਵੱਟਾਂ ਬਣਾ ਕੇ ਬੀਜੀ ਹੈ ਜੀ। ਆਹ ਬੀਜ ਹੈ ਜੀ, ਵੱਟਾਂ ਤੇ ਬੀਜਦੇ ਹਾਂ ਜੀ। ਵੱਟਾਂ ਬਣੀਆਂ ਹੋਈਆਂ ਜੀ, ਵੱਟਾਂ ਤੇ ਬੀਜਦੇ ਹਾਂ ਜੀ ਗਾਜਰਾਂ ਦਾ ਬੀਜ। ਜ਼ਿਆਦਾ ਸੰਘਣਾ ਨਹੀਂ ਸਿੱਟਣਾ ਜੀ। ਥੋੜ੍ਹਾ ਥੋੜ੍ਹਾ ਬਿਰਲਾ ਰੱਖਣਾ ਜੀ। ਜ਼ਮੀਨ ਨੂੰ ਪਹਿਲਾਂ ਪੋਲੀ ਤੇ ਪੂਰੀ ਡੂੰਘੀ ਕਰ ਲੈਣਾ ਜੀ ਵੱਟਾਂ ਬਣਾ ਕੇ। ਗਾਜਰ ਬਹੁਤ ਲੰਬੀ ਹੋ ਜਾਂਦੀ ਹੈ ਜੀ ਫਿਰ। ਆਹ ਵੈਰਾਈਟੀ ਹੈ ਜੀ। ਤਰੀਕ ਹੋ ਗਈ ਅੱਜ 26/9/2025। ਇੱਕ ਵਾਰੀ ਕੇਰਾਂ ਪਹਿਲੀਆਂ ਗਾਜਰਾਂ ਬੀਜਦੇ ਹਾਂ ਜੀ। ਇਹ ਤੋਂ ਬਾਅਦ ਦੂਜੀ ਸਬਜ਼ੀ ਲੱਗ ਜੂ, ਝੋਨਾ ਵੱਢਿਆ ਜਾਣਾ।
ਲਓ ਜੀ, ਗਾਜਰਾਂ ਦੇ ਬੀਜ ਦਾ ਛਿੱਟਾ ਆ ਗਿਆ ਜੀ। ਇਹ ਤੋਂ ਬਾਅਦ ਲਾਵਾਂਗੇ ਇਹਨੂੰ ਪਾਣੀ। ਗਾਜਰਾਂ ਦਾ ਬੀਜ ਬੀਜਤਾ ਜੀ, ਇਹ ਤੋਂ ਬਾਅਦ ਛੱਡਤਾ ਵੱਟਾਂ 'ਚ ਪਾਣੀ। ਪਾਣੀ ਜ਼ਿਆਦਾ ਨਹੀਂ ਲਾਉਣਾ ਭਰ ਕੇ ਜੀ, ਇਹਨੂੰ ਸੇਮ ਦੇਣੀ ਹੈ ਗਿੱਲ ਜਿਹਦੇ ਨਾਲ ਜੇ ਬੀਜ ਤੱਕ ਪਹੁੰਚ ਜੇ ਤੇ ਬੀਜ ਦੀ ਪੁੱਗਣ ਵਿੱਚ ਸਹਾਇਤਾ ਕਰੇ। ਸੇਮ ਦੇਣੀ ਹੈ ਜੀ ਵੱਟਾਂ ਨੂੰ, ਜ਼ਿਆਦਾ ਪਾਣੀ ਨਹੀਂ ਭਰ ਕੇ ਲਾਉਣਾ, ਵੱਟਾਂ ਟਾਈਟ ਹੋ ਜਾਂਦੀਆਂ, ਮੁੜ ਕੇ ਗਾਜਰ ਪਤਲੀ ਰਹਿ ਜਾਂਦੀ ਹੈ ਜੀ। ਇਸ ਕਰਕੇ ਹਲਕਾ ਪਾਣੀ ਲਾਉਣਾ ਜੀ, ਸੇਮ ਦੇ ਆ ਜੀ ਜਿਹੜੀ ਵੱਟਾਂ ਨੂੰ। ਪਤਲਾ ਪਤਲਾ ਪਾਣੀ ਲਾਉਣਾ ਜੀ। ਧੰਨਵਾਦ ਜੀ।